ਬਠਿੰਡਾ ਏਰੀਆ, ਪੰਜਾਬ ਦਾ ਏਰੀਆ ਅੱਜ ਸਾਰਾ ਇਸ ਗੱਲ ਤੇ ਖੁਸ਼ ਹੈ ਵੀ ਉਹਨਾਂ ਨੇ ਬਠਿੰਡੇ ਦੀ ਕੋਰਟ ਦੇ ਵਿੱਚ ਬੁਲਾ ਲਿਆ। ਤਗੜਾ ਬੰਦਾ ਮਾੜੇ ਨੂੰ ਨਸਰਦਾ ਹੀ ਨਹੀਂ।
ਬਜ਼ੁਰਗੋ, ਤੁਸੀਂ ਵੀ ਆ ਲਓ ਪਾਣੀ ਪੀਓ। ਦੇਖੋ, ਅੱਖਾਂ 'ਚ ਹੰਝੂ ਆ ਗਏ ਇਹਨਾਂ ਦੇ। ਇੰਨੇ ਕੁ ਪਰਿਵਾਰ ਇਹਨਾਂ ਦਾ ਦੁਖੀ ਸੀ, ਪਰੇਸ਼ਾਨ ਸੀ, ਪਰ ਇੱਕ ਜਿੱਦ ਸੀ ਕਿ ਹੁਣ ਜੰਗ ਲੜ ਰਹੀ ਹੈ ਤੇ ਜੰਗ ਜਿੱਤਣੀ ਜਿੱਤਣੀ। ਅੱਜ ਉਹਨੂੰ ਇਹ ਵੀ ਅਹਿਸਾਸ ਹੋ ਗਿਆ ਹੋਣਾ ਵੀ ਕਿਸਾਨ ਜ਼ਮੀਂਦਾਰ ਹੈ, ਕਿਸਾਨ ਅੰਨਦਾਤਾ ਹੈ, ਉਹ 100 ਰੁਪਇਆ ਦਿਹਾੜੀ ਨਹੀਂ ਲੈਂਦਾ। ਇਹ ਅੱਜ ਅਹਿਸਾਸ ਹੋ ਗਿਆ ਕੰਗਣਾ ਨੂੰ ਵੀ।
ਸੰਮਣ ਵੀ ਭੇਜੇ, ਸਾਰਾ ਕੁਝ ਭੇਜਿਆ, ਜੇ ਪਹਿਲੇ ਹੀ ਆ ਜਾਂਦੇ, ਪਹਿਲੇ ਹੀ ਆਖਦੇ ਗਲਤੀ ਮੰਨ ਕੇ ਤੇ ਗੱਲ ਹੀ ਜਾਂਦੀ ਨਹੀਂ ਸੀ।
ਸ਼ਾਇਦ ਜ਼ਮਾਨਤ ਮਿਲ ਜੇ, ਮੈਂ ਬੈਠ ਜੂੰਗੀ, ਮੈਨੂੰ ਲੋੜ ਨਹੀਂ, ਮੈਂ ਵੱਡੀ ਹਸਤੀ ਹਾਂ, ਸੈਲੀਬ੍ਰਿਟੀ ਹਾਂ, ਸੰਸਦ ਹੈ। ਉਹਦੇ ਦਿਮਾਗ 'ਚ ਇਹ ਚੀਜ਼ਾਂ ਘੁੰਮਦੀਆਂ ਹੋਣਗੀਆਂ, ਮੈਨੂੰ ਕੋਈ ਲੋੜ ਨਹੀਂ, ਮੈਂ ਜ਼ਮਾਨਤ ਮਿਲੀ ਜਾਣੀ ਹੈ।
ਉਹ ਹੈਗੇ ਨਾ ਜੀ, ਜਦੋਂ ਤਗੜੇ ਬੰਦੇ ਦਾ ਹੁੰਦਾ ਜੋ ਕੁਛ, ਮਾੜੇ ਬੰਦੇ ਨੂੰ ਜੋ ਕੁਛ ਮਰਜ਼ੀ ਮੂੰਹ ਚੋਂ ਕਹੀ ਜਾਓ, ਉਹਨੇ ਕਿਹੜਾ ਅੱਗੋਂ ਬੋਲਣਾ। ਜਦੋਂ ਇਹ ਸਾਡੇ ਘਰ 'ਚ ਗੱਲ ਹੋਈ ਵੀ 100-100 ਰੁਪਏ ਦਿਹਾੜੀ ਤੇ, ਤੇ ਸਾਡੇ ਰਿਸ਼ਤੇਦਾਰਾਂ 'ਚ, ਸਾਡੇ ਪਰਿਵਾਰ 'ਚ ਐਡੀ ਮਤਲਬ ਸਾਡੀ ਪਰੇਸ਼ਾਨੀ ਹੋਈ ਵੀ ਗੱਲ ਛੱਡ ਤੇ।
ਬਿਆਨ ਤੁਹਾਡੇ ਤੇ ਦਿੱਤਾ, ਉਸ ਤੋਂ ਬਾਅਦ ਵੀ ਬਿਆਨ ਦਿੰਦੀ ਰਹੀ ਹੈ, ਨੌਜਵਾਨਾਂ ਦੇ ਪੰਜਾਬ ਦੇ ਟਾਰਗੇਟ ਕਰਦੀ ਰਹੀ ਹੈ।
ਨਹੀਂ ਹਟਦੀ, ਉਲਟੀ ਬਿਆਨ ਨੇ ਜੋ ਮਤਲਬ ਪੰਜਾਬ ਦੇ ਉਲਟ ਬਿਆਨ ਚੱਲਦੇ ਰਹਿੰਦੇ।
ਤੁਸੀਂ ਦੇਖ ਰਹੇ ਹੋ Rozana Spokesman. ਕੰਗਨਾ ਰਣੌਤ ਅੱਜ ਬਠਿੰਡਾ ਕੋਰਟ 'ਚ ਪੇਸ਼ ਹੋਈ ਹੈ। ਬੀਬੀ ਮਹਿੰਦਰ ਕੌਰ ਵੱਲੋਂ ਮਾਨਹਾਨੀ ਦਾ ਕੇਸ ਦਾਇਰ ਕੀਤਾ ਗਿਆ ਸੀ। 4 ਸਾਲਾਂ ਦੇ ਬਾਅਦ ਕਿਤੇ ਨਾ ਕਿਤੇ ਪਰਿਵਾਰ ਨੂੰ ਲੱਗ ਰਿਹਾ ਵੀ ਸਾਡੀ ਜਿੱਤ ਹੋਈ ਹੈ। ਤਾਂ ਸਾਡੇ ਨਾਲ ਲਾਭ ਸਿੰਘ ਜੀ ਨੇ, ਜਿਨ੍ਹਾਂ ਨੇ ਇੰਨੀ ਉਮਰ ਦੇ ਵਿੱਚ ਵੀ ਇੱਕ ਲੰਬੀ ਲੜਾਈ ਲੜੀ ਹੈ। ਇਹਨਾਂ ਦੇ ਵਕੀਲ ਸਾਹਿਬ ਵੀ ਲਗਾਤਾਰ ਜਿਹੜੀ ਲੜਾਈ ਲੜਦੇ ਰਹੇ ਨੇ। ਤਾਂ ਇਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਅੱਜ ਕੋਰਟ ਦੇ ਵਿੱਚ ਬੀਬੀ ਤੋਂ ਮਾਫੀ ਮੰਗ ਕੇ ਗਈ ਹੈ, ਇਹਨਾਂ ਤੋਂ ਹੀ ਮਾਫੀ ਮੰਗੀ ਹੈ। ਲਾਭ ਸਿੰਘ ਜੀ, ਕਿਵੇਂ ਦੇਖਦੇ ਹੋ? ਬੜਾ ਲੰਬਾ ਟਾਈਮ ਹੋ ਗਿਆ, ਇਸ ਉਮਰ 'ਚ ਹਾਈ ਕੋਰਟ ਵੀ ਜਾਣਾ ਪਿਆ, ਬਠਿੰਡੇ ਕੋਰਟ 'ਚ ਵੀ ਆਉਣਾ ਪਿਆ, ਅੱਜ ਮਾਫੀ ਮੰਗੀ ਹੈ ਕੰਗਣਾ ਨੇ, ਕਿਵੇਂ ਦੇਖਦੇ ਹੋ?
ਠੀਕ ਹੈ ਜੀ, ਜਦੋਂ ਪਹਿਲਾਂ ਜੇ ਅਸੀਂ ਉਹਨਾਂ ਨੂੰ ਸੰਮਣ ਵੀ ਭੇਜੇ, ਸਾਰਾ ਕੁਝ ਭੇਜਿਆ, ਜੇ ਪਹਿਲੇ ਹੀ ਆ ਜਾਂਦੇ, ਪਹਿਲੇ ਹੀ ਆਖਦੇ ਗਲਤੀ ਮੰਨ ਕੇ ਤੇ ਗੱਲ ਹੀ ਜਾਂਦੀ ਨਹੀਂ ਸੀ। ਜਦੋਂ ਉਹ ਆਏ ਨਹੀਂ, ਗੱਲ ਸੰਘਰਸ਼ ਹੋਇਆ, ਬਠਿੰਡੇ ਕੇਸ ਕੀਤਾ ਸੀ, ਸਾਨੂੰ ਕੇਸ ਕਰਨਾ ਪਿਆ। ਬਠਿੰਡੇ ਤੋਂ ਉਹਨਾਂ ਨੂੰ ਚੰਡੀਗੜ੍ਹ ਲੈ ਗਏ, ਚੰਡੀਗੜ੍ਹ ਤੋਂ ਦਿੱਲੀ ਲੈ ਗਏ, ਜਦੋਂ ਸਾਰੇ ਪਾਸੇ ਖਾਰਜ ਹੋ ਗਏ, ਉਹੀ ਬਠਿੰਡੇ 'ਚ ਹੁਣ ਅੱਜ ਆਉਂਦੇ ਅਸੀਂ ਲੋਕ ਤੱਕ।
ਮਿਲੀ ਹੈ ਤੁਹਾਨੂੰ ਕਿ ਮੁਲਾਕਾਤ ਹੋਈ ਸੀ? ਕਿਹਾ ਉਹਨੇ
ਹਾਂ, ਜੱਜ ਸਾਹਿਬ ਨੇ ਪੁੱਛਿਆ ਸੀ ਤੁਸੀਂ ਕੁਝ ਚਾਹੁੰਦੇ ਆ? ਉਹ ਆਂਹਦੇ ਵੀ ਮੈਂ ਮਾਫੀ ਮੰਗਣਾ ਚਾਹੁੰਦੀ ਹਾਂ ਬਾਬਾ ਜੀ ਤੋਂ।
ਪਰ ਉਹਨੂੰ ਇਹ ਤਾਂ ਚੀਜ਼ ਉਹਦੇ ਜ਼ਿਹਨ 'ਚ ਹੋਣੀ ਚਾਹੀਦੀ ਸੀ ਵੀ ਇੰਨੇ ਬਜ਼ੁਰਗ ਨੇ, ਮੈਂ ਬਾਰ-ਬਾਰ ਇਹਨਾਂ ਨੂੰ ਕੋਰਟ ਦੇ ਵਿੱਚ ਹਾਈ ਕੋਰਟ ਤੱਕ ਜਾਣਾ ਪੈ ਰਿਹਾ, ਮੈਂ ਪਹਿਲਾਂ ਹੀ ਪਰਿਵਾਰ ਨੂੰ ਮਿਲਣਾ, ਇਹ ਪਹਿਲਾਂ ਕਰ ਲੈਣੇ ਚਾਹੀਦੇ ਸੀ।
ਇਹ ਪਹਿਲਾਂ ਹੁੰਦੀ ਤਾਂ ਫਿਰ ਗੱਲ ਸ਼ਾਇਦ ਨਾ ਹੀ ਇਹ ਗੱਲ ਹੁੰਦੀ।
ਫਿਰ ਇੱਥੋਂ ਤੱਕ ਗੱਲ ਨਾ ਹੀ ਜਾਂਦੀ। ਹੁਣ ਤਾਂ ਸਾਨੂੰ ਆਪ ਨੂੰ ਪਤਾ ਵੀ ਇਹ ਹੋਣਾ ਕੀ ਹੈ ਤੇ ਕੀ ਕਰਨਾ।
ਬੜਾ ਜ਼ੋਰ ਲੱਗਿਆ ਵਕੀਲ ਸਾਹਿਬ ਬਾਈ ਤੁਹਾਡਾ, ਸਾਰੇ ਪੂਰੇ ਪਰਿਵਾਰ ਦਾ ਕਹਿ ਦਈਏ, ਬਹੁਤ ਮਿਹਨਤ ਕੀਤੀ ਹੈ ਸਭ ਨੇ।
ਹਾਂ, ਸਭ ਦਾ ਹੀ। ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਵੀ ਉਹਦੇ ਜ਼ਿਹਨ 'ਚ ਸੀਗਾ ਵੀ ਸ਼ਾਇਦ ਜ਼ਮਾਨਤ ਮਿਲ ਜੇ, ਮੈਂ ਬੈਠ ਜੂੰਗੀ, ਮੈਨੂੰ ਲੋੜ ਨਹੀਂ, ਮੈਂ ਵੱਡੀ ਹਸਤੀ ਹਾਂ, ਸੈਲੀਬ੍ਰਿਟੀ ਹਾਂ, ਸੰਸਦ ਹਾਂ, ਉਹਦੇ ਦਿਮਾਗ 'ਚ ਇਹ ਚੀਜ਼ਾਂ ਘੁੰਮਦੀਆਂ ਹੋਣਗੀਆਂ, ਮੈਨੂੰ ਕੋਈ ਲੋੜ ਨਹੀਂ, ਮੈਂ ਜ਼ਮਾਨਤ ਮਿਲੀ ਜਾਣੀ ਹੈ।
ਉਹ ਹੈਗੇ ਨਾ ਜੀ, ਜਦੋਂ ਤਗੜੇ ਬੰਦੇ ਦਾ ਹੁੰਦਾ ਜੋ ਕੁਛ, ਮਾੜੇ ਬੰਦੇ ਨੂੰ ਜੋ ਕੁਛ ਮਰਜ਼ੀ ਮੂੰਹ ਚੋਂ ਕਹੀ ਜਾਓ, ਉਹਨੇ ਕਿਹੜਾ ਅੱਗੋਂ ਬੋਲਣਾ। ਕੋਈ ਬੰਦਾ ਸਹਿਣ ਵਾਲਾ ਹੁੰਦਾ, ਕੋਈ ਨਹੀਂ ਸਹਿਣ ਵਾਲਾ। ਜਦੋਂ ਇਹ ਸਾਡੇ ਘਰ 'ਚ ਗੱਲ ਹੋਈ ਵੀ 100-100 ਰੁਪਏ ਦਿਹਾੜੀ ਤੇ ਸਾਡੇ ਰਿਸ਼ਤੇਦਾਰਾਂ ਤੇ ਸਾਡੇ ਪਰਿਵਾਰ 'ਚ ਐਡੀ ਮਤਲਬ ਸਾਡੀ ਪਰੇਸ਼ਾਨੀ ਹੋਈ ਵੀ ਗੱਲ ਛੱਡ ਤੇ ਉਧਰੋਂ ਤੋਂ ਬਾਹਰ 'ਚ ਪੱਤਰਕਾਰ ਆਪਣੇ ਘਰੇ ਤੇ ਉਧਰੋਂ ਆਪ ਮਤਲਬ ਲੜਕੀ ਲੜੀ ਜਾਵੇ ਵੀ ਤੁਸੀਂ ਤਾਂ ਇਹ ਨਾ ਜਾਂਦੀ ਤਾਂ ਕਿਉਂ ਇਹ ਜਿਹੀਆਂ ਗੱਲਾਂ ਹੁੰਦੀਆਂ। ਤੁਰ ਹੋਵੇ ਤੇ ਇਹਨੇ ਪੱਤਰਕਾਰ ਜਾਂਦੇ ਨੇ। ਮੈਂ ਉਹਨਾਂ ਨੂੰ ਟਿਕਾਇਆ, ਮੈਂ ਕਿਹਾ ਚੱਲ ਜਾਣ ਦਿਓ, ਜਿਹੜੀ ਗੱਲ ਹੋਣੀ ਹੈ ਕਿਸੇ ਦੇ ਵੱਸ ਦੀ ਗੱਲ ਨਹੀਂ।
ਇਹ ਫੈਸਲਾ ਕਿਹਦਾ ਸੀ? ਪਰਿਵਾਰ ਦਾ ਹੀ ਸੀ ਵੀ ਆਪਾਂ ਕੋਰਟ ਕੇਸ ਕਰਨਾ ਇਹਦੇ ਖਿਲਾਫ?
ਉਹਦਾ ਮਗਰੋਂ ਸਾਰਾ ਕੁਝ ਹੀ ਹੋ ਗਿਆ ਫਿਰ।
ਹੋ ਗਿਆ।
ਹਾਂ, ਪਰਿਵਾਰ ਦਾ ਵੀ ਹੋ ਗਿਆ, ਪਾਸਿਆਂ ਸਿਆਂ ਦਾ ਵੀ ਹੋ ਗਿਆ, ਸਾਰਿਆਂ ਦਾ ਹੀ ਹੋ ਗਿਆ, ਕਮੇਟੀਆਂ ਦਾ ਵੀ ਹੋ ਗਿਆ, ਸਾਰੇ ਸੰਘਰਸ਼ ਦਾ ਹੀ ਹੋ ਗਿਆ।
ਪਰ ਹਿੰਮਤ ਨਹੀਂ ਹਾਰੀ, ਤੁਸੀਂ ਲਗਾਤਾਰ ਲੜਦੇ ਰਹੇ।
ਹਿੰਮਤ ਤਾਂ ਹਾਰਨੀ ਨਹੀਂ ਚਾਹੀਦੀ। ਇੱਕ ਵਾਰੀ ਕੀੜਾ ਚੜ੍ਹਦਾ, ਡਿੱਗ ਪਿਆ, ਫੇਰ ਚੜ੍ਹ ਗਿਆ, ਕਦੋਂ ਤੱਕ ਚੜੂਗਾ? ਉਹੀ ਅਸੀਂ ਸੋਚਿਆ ਵੀ ਹੋਰ ਅਸੀਂ ਪੈਸੇ ਨਾਲ ਨਹੀਂ ਝਗੜ ਸਕਦੇ ਕਿ ਸਾਡੀ ਹਿੰਮਤ ਹੈ ਬਸ।
ਮਤਲਬ ਆਪਣੀ ਨਿਆਲਿਆ ਦੇ ਕੋਰਟ ਤੇ ਭਰੋਸਾ ਆਪਣੇ ਜੱਜ ਸਾਹਿਬ ਦੇ ਉੱਤੇ ਪੂਰਾ।
ਹਾਂ, ਬਸ ਅਦਾਲਤ ਤੇ ਭਰੋਸਾ ਹੈ ਜਾਂ ਪਰਮਾਤਮਾ ਤੇ ਬਸ, ਹੋਰ ਸਾਡੀ ਐਡੀ ਹਸਤੀ ਨਹੀਂ।
ਚਲੋ ਉਹਨੇ ਬਿਆਨ ਤੁਹਾਡੇ ਤੇ ਦਿੱਤਾ, ਉਸ ਤੋਂ ਬਾਅਦ ਵੀ ਬਿਆਨ ਦਿੰਦੀ ਰਹੀ ਹੈ, ਨੌਜਵਾਨਾਂ ਦੇ ਪੰਜਾਬ ਦੇ ਟਾਰਗੇਟ ਕਰਦੀ ਰਹੀ ਹੈ।
ਨਹੀਂ ਹਟਦੀ, ਉਲਟੀ ਬਿਆਨ ਨੇ ਜੋ ਮਤਲਬ ਪੰਜਾਬ ਦੇ ਉਲਟ ਬਿਆਨ ਚੱਲਦੇ ਰਹਿੰਦੇ ਉਹਦੇ, ਇਹ ਅੱਤਵਾਦੀ ਹੈ, ਇਹ ਆਏਂ ਹੈ, ਸਾਰੇ ਜਿੰਨਾ ਵੀ ਹੈ ਕੁਛ। ਇੱਕ ਤਾਂ ਵਾਰੀ ਹੋਇਆ ਬੰਦੇ ਨੂੰ ਗਲਤੀ ਹੋ ਗਈ, ਉਹ ਵਾਰ-ਵਾਰ ਇਹੀ ਗੱਲ ਕਰ।
ਇਹੀ ਗੁੱਸੇ ਦਾ ਕਾਰਨ ਸੀ ਕਿ ਕੁੜੀ ਨੇ ਏਅਰਪੋਰਟ ਤੇ ਉਦੋਂ ਥੱਪੜ ਵੀ ਮਾਰਿਆ ਵੀ ਗਲਤ ਬੋਲਦੀ ਸੀ ਬਹੁਤ ਜ਼ਿਆਦਾ।
ਜ਼ਰੂਰ ਜ਼ਰੂਰ ਇਹੀ ਗੱਲ ਹੈ।
ਪਰ ਤੁਹਾਨੂੰ ਲੱਗਦਾ ਕਿ ਜਿੱਡੀ ਵੱਡੀ ਫਿਲਮ ਸਟਾਰ ਹੈ, ਸੰਸਦ ਹੈ, ਉਹਨੂੰ ਸੋਚਣਾ ਚਾਹੀਦਾ ਕਿ ਮੈਂ ਇੰਨੀ ਵੱਡੀ ਹਸਤੀ ਹਾਂ ਮੈਂ, ਕਿਉਂਕਿ ਕਲਾਕਾਰ ਸਭ ਦਾ ਸਾਂਝਾ ਹੁੰਦਾ ਹੈ, ਇਹ ਨਹੀਂ ਕਰਨਾ ਚਾਹੀਦਾ।
ਪੈਸਾ ਨਾ, ਪੈਸਾ ਨਾ, ਪੈਸਾ ਜਿਹਨੂੰ ਮਰਜ਼ੀ ਕੁਛ ਕਰਾ ਦੇ।
ਬੁੱਧੀ ਮਾਰ ਦਿੰਦਾ ਪੈਸਾ ਇਹੋ ਜਿਹੇ ਲੋਕਾਂ ਨੂੰ।
ਹਾਂ ਹਾਂ।
ਹੁਣ ਕਿੰਨੀ ਕੁ ਸੰਤੁਸ਼ਟੀ ਲੱਗ ਰਹੀ ਹੈ ਅੱਜ ਮਨ ਨੂੰ, ਕਿਉਂਕਿ ਇਸ ਉਮਰ 'ਚ ਤੁਸੀਂ ਵਕੀਲ ਸਾਹਿਬ ਪੂਰੀ ਟੀਮ ਬੜੀ ਮਿਹਨਤ ਕਰਦੇ ਰਹੇ, ਕੋਰਟ ਆਉਣਾ ਪੈਂਦਾ ਰਿਹਾ, ਸਾਈਨ ਬੀਬੀ ਜੀ ਨੂੰ ਵੀ ਆਉਣਾ ਪੈਂਦਾ ਰਿਹਾ, ਤੇ ਕਿੰਨੀ ਕੁ ਅੱਜ ਲੱਗ ਰਿਹਾ ਥੋੜੀ ਰਾਹਤ ਦਿਲ ਨੂੰ ਮਿਲੀ ਹੈ?
ਉਹਨਾਂ ਦੇ ਠੀਕ ਆ ਵੀ ਅਸੀਂ ਇਹ ਬਠਿੰਡੇ 'ਚ ਸੱਦ ਲਿਆ,
ਮਤਲਬ ਜਿੱਤ ਮੰਨਦੇ ਹੋ ਜੀ?
ਜਿੱਤ ਮੰਨਦੇ ਅਸੀਂ ਇਸ ਗੱਲ ਨੂੰ। ਅਸੀਂ ਨਹੀਂ, ਸਾਰਾ ਮਤਲਬ ਬਠਿੰਡਾ ਏਰੀਆ, ਪੰਜਾਬ ਦਾ ਏਰੀਆ ਅੱਜ ਸਾਰਾ ਇਸ ਗੱਲ ਤੇ ਖੁਸ਼ ਹੈ ਵੀ ਉਹਨਾਂ ਨੇ ਬਠਿੰਡੇ ਦੀ ਕੋਰਟ ਦੇ ਵਿੱਚ ਬੁਲਾ ਲਿਆ।
ਜੀ, ਬੜਾ ਖੁਸ਼ ਹੈ, ਮਾਣ ਮਹਿਸੂਸ, ਬਹੁਤ ਬਹੁਤ ਹਿੰਮਤ ਲੱਗੀ, ਭਾਵੁਕ ਵੀ ਮੈਨੂੰ ਲੱਗਦਾ ਇਸ ਉਮਰ 'ਚ ਨਹੀਂ ਇਹ ਚੀਜ਼ਾਂ ਹੋਣੀ ਚਾਹੀਦੀਆਂ ਸੀ।
ਤਗੜਾ ਬੰਦਾ ਮਾਰੇ ਨੂੰ ਨਾ ਛੱਡਦਾ ਨਹੀਂ।
ਹਮੇਸ਼ਾ ਵਾਸਤੇ ਜਿਹੜਾ ਤਕੜਾ ਬੰਦਾ ਨਾ, ਉਹ ਮਾਰੂ ਨੂੰ ਲਟਾਉਂਦਾ ਹੀ ਹੈ।
ਪਰ ਆਪਣੀ ਕੋਰਟ ਬੈਠੀ ਹੈ, ਵਕੀਲ ਸਾਹਿਬ ਬੈਠੇ ਆ, ਨਿਆਂ ਤੋਂ ਉੱਪਰ ਤਾਂ, ਕਾਨੂੰਨ ਤੋਂ ਉੱਪਰ ਤਾਂ ਕੁਝ ਨਹੀਂ ਹੈਗਾ।
ਬਸ ਸਭ ਤੋਂ ਵੱਡੀ ਇਹ ਤਾਂ ਹਿੰਮਤ ਹੈ, ਬਾਕੀ ਪਰਮਾਤਮਾ ਨੂੰ ਰੱਖੋ ਬਸ।
ਬਾਬੇ ਨਾਨਕ ਦੀ।
ਪਰਮਾਤਮਾ ਨੇ ਜੋ ਕੁਛ ਕਰਨਾ ਉਸੇ ਨੇ ਹਿੰਮਤ ਬਖਸ਼ਣੀ।
ਮਤਲਬ ਪਰ ਅੱਜ ਦੁੱਖ ਹੈਗਾ ਥੋੜਾ, ਤੁਹਾਡੇ ਅੰਦਰੋਂ ਰੋਣਾ ਵੀ ਆ ਰਿਹਾ ਵੀ ਇੰਨੀ ਉਮਰ ਚ ਇੰਨੀ ਸਿਰ ਖਪਾਈ ਕਰਨੀ ਪਈ ਇਸ ਔਰਤ ਦੇ ਪਿੱਛੇ।
ਕਰਨੀ ਪੈਂਦੀ ਬੰਦੇ ਨੂੰ ਜਦੋਂ ਆਪਦੀ ਗੱਲ ਰੱਖਣੀ ਪੈਂਦੀ ਹੈ ਨਾ, ਜੇ ਗਰੀਬ ਹੈ ਤਾਂ ਉਹਨੂੰ ਗਰੀਬ ਆਖ ਕੇ ਨਹੀਂ ਆਖਣਾ ਚਾਹੀਦਾ।
ਬਿਲਕੁਲ। ਪਰ ਅੱਜ ਉਹਨੂੰ ਇਹ ਵੀ ਅਹਿਸਾਸ ਹੋ ਗਿਆ ਹੋਣਾ ਵੀ ਕਿਸਾਨ ਜ਼ਮੀਂਦਾਰ ਹੈ, ਕਿਸਾਨ ਅੰਨਦਾਤਾ ਹੈ, ਉਹ 100 ਰੁਪਇਆ ਦਿਹਾੜੀ ਨਹੀਂ ਲੈਂਦਾ। ਇਹ ਅੱਜ ਅਹਿਸਾਸ ਹੋ ਗਿਆ ਕੰਗਣਾ ਨੂੰ ਵੀ। ਅੱਛਾ, ਹੁਣ ਮਾਫੀ ਬਾਰੇ ਕੀ ਕਰੋਗੇ ਜੀ? ਬਿਲਕੁਲ।
ਪਰਮਾਤਮਾ ਨੂੰ ਪਤਾ, ਇਸ ਬਾਰੇ ਸਾਨੂੰ ਕੋਈ ਪਤਾ ਨਹੀਂ।
ਜੋ ਫੈਸਲਾ
ਜੋ ਹੋਣਾ, ਜੋ ਕੁਛ ਕਰਨਾ ਨਾ, ਉਹ ਪਰਮਾਤਮਾ ਦੇ ਵੱਸ ਦੀ ਗੱਲ ਹੈ। ਜਾਂ ਵਕੀਲ ਸਾਹਿਬ ਆ ਜਾਂ ਜੱਜ ਸਾਹਿਬ ਬੈਠੇ ਆ, ਬਸ।
ਪਰ ਹੌਸਲਾ ਹੈ ਤੁਹਾਡਾ ਵੀ ਜੀ ਆ ਅਸੀਂ ਕਿਉਂਕਿ ਬਜ਼ੁਰਗ ਹੋ ਤੁਸੀਂ ਵੀ, ਆ ਲਾ ਲਓ ਪਾਣੀ ਪੀਓ। ਤੁਸੀਂ ਦੇਖੋ ਅੱਖਾਂ 'ਚ ਹੰਝੂ ਆ ਗਏ ਇਹਨਾਂ ਦੇ। ਇੰਨੇ ਕੁ ਪਰਿਵਾਰ ਇਹਨਾਂ ਦਾ ਦੁਖੀ ਸੀ, ਪਰੇਸ਼ਾਨ ਸੀ, ਪਰ ਇੱਕ ਜਿੱਦ ਸੀ ਕਿ ਹੁਣ ਜੰਗ ਲੜ ਰਹੀ ਹੈ ਤੇ ਜੰਗ ਜਿੱਤਣੀ ਜਿੱਤਣੀ ਹੈ। ਤਾਂ ਅੱਜ ਪਹੁੰਚੇ ਨੇ, ਅੱਖਾਂ 'ਚੋਂ ਹੰਝੂ ਵੀ ਆਏ ਆ। ਤਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਬਜ਼ੁਰਗਾਂ ਦੇ, ਤਾਂ ਵਕੀਲ ਸਾਹਿਬ ਵੀ ਨਾਲ ਹੈਗੇ ਆ, ਕਿਉਂਕਿ ਇਹ ਕੋਈ ਛੋਟੀ ਲੜਾਈ ਨਹੀਂ ਸੀ, ਵੱਡੀ ਲੜਾਈ ਸੀ, ਉਹ ਵੀ ਵੱਡੀ ਹਸਤੀ ਦੇ ਨਾਲ ਲੜਾਈ ਸੀ। ਪਰ ਕਹਿੰਦੇ ਕਾਨੂੰਨ ਤੋਂ ਉੱਪਰ ਕੋਈ ਨਹੀਂ, ਚਾਹੇ ਉਹ ਆਮ ਬੰਦਾ ਹੈ ਚਾਹੇ ਕੋਈ ਖਾਸ ਹੈਗਾ। ਅੱਛਾ, ਹੁਣ ਆਖਰੀ ਸਵਾਲ ਆ ਮੇਰਾ, ਹੁਣ ਘਰੇ ਵਿਚਾਰ ਵਿਮਰਸ਼ ਕਰੋਗੇ ਪਰਿਵਾਰ ਨਾਲ ਜਾ ਕੇ ਜੀ ਸਾਰੀ ਗੱਲਬਾਤ ਕਰਕੇ?
ਇਹ ਸਾਡੀ ਜਿਹੜੀ ਲੜਾਈ ਹੈ ਨਾ, ਸਾਡੀ ਕੀੜੀ ਤੇ ਹਾਥੀ ਦੀ ਲੜਾਈ। ਅਸੀਂ ਇੱਕ ਕੀੜੀ ਬਰਾਬਰ, ਉਹ ਹਾਥੀ ਆ, ਅੱਜ ਰਾਜ ਦੇ ਮਾਲਕ ਐਮਪੀ। ਛੋਟੀ ਮੋਟੀ ਗੱਲ ਨਹੀਂ, ਛੋਟੀ ਮੋਟੀ ਗੱਲ ਨਹੀਂ ਹੁੰਦੀ।
ਪਰ ਅੱਜ ਕਿਤੇ ਨਾ ਕਿਤੇ ਲੱਗ ਰਿਹਾ ਵੀ ਜਿੱਤ ਹੁੰਦੀ ਆ ਰਹੀ ਹੈ, ਕਿਉਂਕਿ ਸ਼ੁਰੂ ਤੋਂ ਕਹਾਣੀਆਂ
ਉਹ ਵੀ ਅਸੀਂ ਤਾਂ ਇਹੀ ਸੋਚਦੇ ਹਾਂ ਵੀ ਜਿਹੜਾ ਬਠਿੰਡਾ ਦੀ ਕੋਰਟ ਦੇ ਵਿੱਚ ਇੱਥੇ ਆ ਕੇ ਬਠਿੰਡਾ ਦੇ ਵਿੱਚ ਪੈਰ ਪਾ ਲਈ ਕੋਰਟ ਪੱਟੀ।
ਉਹੀ ਜਿੱਤ ਆ ਵੱਡੀ। ਮਤਲਬ ਉਹਨੇ ਬਹੁਤ ਭੱਜੀ, ਹਾਈ ਕੋਰਟ ਭੱਜੀ ਹੈ, ਸੁਪਰੀਮ ਕੋਰਟ ਤੱਕ ਭੱਜੀ ਹੈ, ਪਰ ਆਖਰ ਪੈਸਾ ਸੀ।
ਪੈਸਾ ਸੀ, ਪੈਸਾ।
ਮਾਫੀ ਦੇ ਵਿਚਾਰ ਹੋਊਗਾ ਨਾ ਕੁਛ ਅੱਗੇ?
ਮਾਫੀ ਵਾਲੇ ਹਾਲ ਤੱਕ ਕੋਈ ਵਿਚਾਰ ਨਹੀਂ ਸਾਡੀ, ਕੋਈ ਸੋਚਾਂਗੇ ਜਿਵੇਂ ਕੋਈ ਮਤਲਬ ਸਾਰੀ ਸਹਿਮਤ ਹੋਊਗੀ ਗੱਲ ਦੀ ਫੇਰ ਆ।
ਬਹੁਤ ਬਹੁਤ ਧੰਨਵਾਦ ਜੀ। ਤਾਂ ਧੰਨਵਾਦ ਤੁਹਾਡਾ, ਕਿਉਂਕਿ ਬਜ਼ੁਰਗ ਨੇ ਲਗਾਤਾਰ ਮੀਡੀਆ ਦੇ ਨਾਲ ਮੁਖਾਤਿਬ ਹੋ ਰਹੇ ਆ। ਤਾਂ ਇਹਨਾਂ ਨੇ ਕਿਹਾ ਕਿ ਜਿਹੜੀ ਸਾਡੀ ਲੜਾਈ ਹੈ ਉਹ ਕੀੜੇ ਤੇ ਹਾਥੀ ਲੜਾਈ ਸੀ। ਤਾਂ ਅੱਜ ਕਿਤੇ ਨਾ ਕਿਤੇ ਲੱਗ ਰਿਹਾ ਕਿ ਇਨਸਾਫ ਦੀ ਜਿੱਤ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਬਹੁਤ ਵੱਡੀ ਸ਼ਖਸੀਅਤ ਦੇ ਨਾਲ ਲੜਾਈ ਸੀ। ਤਾਂ ਪਰਿਵਾਰ ਦਾ ਪੂਰਾ ਜ਼ੋਰ ਲੱਗਾ, ਵਕੀਲ ਸਾਹਿਬ ਦਾ ਪੂਰਾ ਜ਼ੋਰ ਲੱਗ ਗਿਆ, ਪਰ ਕਿਤੇ ਨਾ ਕਿਤੇ ਉਹਨਾਂ ਦਾ ਕਹਿਣਾ ਕਿ ਬਠਿੰਡੇ ਕੰਗਨਾ ਰਣੌਤ ਨੂੰ ਲੈ ਕੇ ਆਉਣਾ ਹੀ ਸਭ ਤੋਂ ਵੱਡੀ ਜਿੱਤ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਪਰਿਵਾਰ ਇਸ ਦੀ ਮਾਫੀਨਾਮੇ ਤੇ ਕੀ ਫੈਸਲਾ ਕਰਦਾ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।